ਹੁਣ ਗੱਲ ਕਰਾਂਗੇ tarntaran ਦੀ, ਜਿੱਥੇ ਕਿ ਇੱਕ ਸਕੂਲੀ ਵਿਦਿਆਰਥਣ pistol ਲੈ ਕੇ school ਚਲੀ ਗਈ। ਪ੍ਰਿੰਸੀਪਲ ਦੇ ਸਾਹਮਣੇ ਡੱਬ 'ਚੋਂ ਉਸ ਦੇ ਵੱਲੋਂ pistol ਕੱਢੀ ਗਈ। ਵਿਦਿਆਰਥਣ ਨੇ ਪ੍ਰਿੰਸੀਪਲ ਨੂੰ ਆਪਣੀ pistol ਦੇ ਦਿੱਤੀ। pistol ਦੀ ਭਾਲ school ਕੁੜੀ ਦਾ ਪਿਤਾ ਪਹੁੰਚ ਗਿਆ ਤੇ ਪ੍ਰਿੰਸੀਪਲ ਨੇ ਪੁਲਿਸ ਨੂੰ ਇਸ ਬਾਬਤ ਸ਼ਿਕਾਇਤ ਦਿੱਤੀ ਹੈ। ਵਿਦਿਆਰਥਣ ਦੇ ਪਿਤਾ ਦੇ ਖਿਲਾਫ ਮਾਮਲਾ ਪੁਲਿਸ ਦੇ ਵੱਲੋਂ ਦਰਜ ਕਰ ਲਿਆ ਗਿਆ ਹੈ। tarntaran ਦੇ ਭਿੱਖੀਵਿੰਡ ਦੇ ਇੱਕ school ਦਾ ਪੂਰਾ ਮਾਮਲਾ ਹੈ। ਪਿਤਾ ਨੇ ਦਰਅਸਲ ਲਾਇਸੈਂਸੀ ਰਿਵਾਲਵਰ ਇਸ ਨੂੰ ਦੱਸਿਆ ਹੈ ਤੇ ਕਿਸ ਤਰੀਕੇ ਨਾਲ ਜੋ ਰਿਵਾਲਵਰ ਹੈ ਕੁੜੀ ਦੇ ਹੱਥ ਲੱਗਿਆ। ਜੋ ਛੋਟਾ ਜਿਹਾ ਬੱਚਾ ਹੈ, ਸਕੂਲੀ ਵਿਦਿਆਰਥਣ ਦੱਸੀ ਜਾ ਰਹੀ ਹੈ, pistol ਲੈ ਕੇ school ਪਹੁੰਚ ਗਈ, ਡੱਬ ਚੋਂ pistol ਕੱਢੀ ਗਈ ਤੇ ਟੀਚਰ ਨੂੰ ਇਸ ਦੇ ਵੱਲੋਂ pistol ਦਿੱਤੀ ਗਈ।
ये बात जब पेरेंट्स आकर इंक्वायरी के लिए आए, इंक्वायरी नहीं है, उन्होंने पूछा ये बाई मिस्टेक है, बच्चों ने हमारा लाइसेंस वाला जो रिवॉल्वर है वो लेकर आया, ऐसे हमें शक है, ठीक है ना। तो फिर हमने बच्चों का जब बैग चेक कर रहे तब मुझे वो मिला, वो मुझे नहीं, वो बच्चों ने खुद पेरेंट्स को हैंड ओवर कर दिया, ये मेरे पास है बोलकर इतना ही बात हुआ।
ਕਿੰਨੇ ਵਜੇ ਦੀ ਘਟਨਾ ਹੈ ਮੈਡਮ? ਇਹ school ਲੱਗੇ school ਟਾਈਮ ਦੀ ਹੈ?
हाँ, school टाइम 1:30 में पेरेंट्स आए थे, 1:45-50 तक ये बात हो गई।
ਛੋਟੀ ਬੱਚੀ ਹੈ ਜਿਹੜੀ 7th class ਦੀ ਸਟੂਡੈਂਟ ਹੈ, ਉਹ ਆਪਣੇ ਘਰੋਂ ਆਪਣੇ ਪਿਤਾ ਦਾ ਲਾਇਸੈਂਸੀ ਵੈਪਨ ਆਪਣੇ ਬੈਗ ਦੇ ਵਿੱਚ ਪਾ ਕੇ ਲੈ ਆਉਂਦੀ ਹੈ, ਜਿਸ ਸੰਬੰਧੀ ਪੇਰੈਂਟਸ ਵੱਲੋਂ school ਐਡਮਿਨਿਸਟ੍ਰੇਸ਼ਨ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਉਹ ਬੈਗ ਚੋਂ ਕੱਢ ਕੇ ਆਪਣੀ ਡੱਬ ਤੇ ਲਾ ਲੈਂਦੀ ਹੈ ਤੇ ਚੈੱਕ ਕਰਕੇ school ਵੱਲੋਂ ਜਿਹੜੇ ਉਹਦੇ ਪੇਰੈਂਟਸ ਨੂੰ ਇਹ ਵੈਪਨ ਵਾਪਸ ਕੀਤਾ ਗਿਆ। ਸੋ ਇਸ ਸੰਬੰਧੀ ਥਾਣਾ ਭਿੱਖੀਵਿੰਡ ਵਿਖੇ ਸਰਬਜੀਤ ਸਿੰਘ ਦੇ ਉੱਤੇ ਜਿਹੜੀ FIR ਦਰਜ ਕਰ ਲਈ, ਕਿਉਂਕਿ school ਦੇ ਵਿੱਚ ਬੱਚਿਆਂ ਦਾ pistol ਲੈ ਕੇ ਆਉਣਾ ਇਹ ਕੋਈ ਛੋਟੀ ਗੱਲ ਨਹੀਂ। ਇਹਦੀ ਗਹਿਰਾਈ ਨਾਲ ਜਿਹੜੀ ਹੈ ਉਹ ਤਫਤੀਸ਼ ਕੀਤੀ ਜਾ ਰਹੀ ਹੈ। ਹਰ ਇੱਕ ਟੈਕਨੀਕਲ ਐਂਗਲ ਨਾਲ ਇਹਦੀ ਪੜਤਾਲ ਕੀਤੀ ਜਾਊਗੀ ਵੀ ਉਹ ਲੜਕੀ ਵੈਪਨ ਕਿਉਂ ਲੈ ਕੇ ਆਈ, ਉਹਦਾ ਲੈ ਕੇ ਆਉਣ ਦਾ ਰੀਜ਼ਨ ਕੀ ਸੀ।